ਉਮਕਿਓ ਹੀਉ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖੂੰ ਪ੍ਰਿਅ ਜਾਈ। ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਹਿਰਦੇ ਦੇ ਅੰਦਰ ਖੁਸ਼ੀ ਦਾ ਉਛਾਲਾ ਆ ਗਿਆ। ਉਮਕਿਓ ਦਾ ਅਰਥ ਹੈ ਖੁਸ਼ੀ ਨਾਲ ਉਛਲ ਪੈਣਾ। ਜਿੱਦਾਂ ਆਪਾਂ ਕਿਸੇ ਬਹੁਤ ਕਰੀਬੀ ਦੋਸਤ ਨੂੰ, ਰਿਸ਼ਤੇਦਾਰ ਨੂੰ ਬਹੁਤ ਸਮੇਂ ਬਾਅਦ ਮਿਲੀਏ ਤੇ ਇੱਕਦਮ ਮਨ ਦੇ ਵਿੱਚ ਬੜਾ ਚਾਅ ਆਉਂਦਾ ਹੈ ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ। ਜਾਂ ਇਦਾਂ ਸਮਝ ਲਓ ਕਿ ਬਚਪਨ ਦੇ ਦੋਸਤ ਜਵਾਨੀ ਦੇ ਵਿੱਚ ਜਾਂ ਬੁਢੇਪੇ ਦੇ ਵਿੱਚ ਮਿਲਣ ਜਾ ਕੇ, ਜਿਨ੍ਹਾਂ ਨੂੰ ਆਪਾਂ ਇੱਕਦਮ ਪਛਾਣ ਨਾ ਸਕੀਏ, ਪਰ ਉਹ ਜਦੋਂ ਆਪਣੇ ਬਾਰੇ ਦੱਸਣ ਤੇ ਆਪਣੀ ਸਾਂਝ ਨਿਕਲਦੀ ਹੈ ਕਿ ਇਹ ਤਾਂ ਯਾਰ ਆਪਾਂ ਇਕੱਠੇ ਦੋਸਤ ਸੀਗੇ, ਫਿਰ ਉਹ ਬੜੇ ਪਿਆਰ ਦੇ ਨਾਲ ਇੱਕ ਦੂਜੇ ਨੂੰ ਗਲਵੱਕੜੀ ਵਿੱਚ ਲੈ ਲੈਂਦੇ ਨੇ। ਪਾਤਸ਼ਾਹ ਜੀ ਕਹਿੰਦੇ ਇਦਾਂ ਹੀ ਜਦੋਂ ਅਕਾਲ ਪੁਰਖ ਵਾਹਿਗੁਰੂ ਕਿਰਪਾ ਰਹਿਮਤ ਕਰਦਾ ਹੈ, ਉਦੋਂ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਤੇ ਪਾਤਸ਼ਾਹ ਜੀ ਨੇ ਇਹ ਜਿਹੜਾ ਸ਼ਬਦ ਹੈ ਨਾ, ਜੀਵ ਇਸਤਰੀ ਨੂੰ ਮੁੱਖ ਰੱਖ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਪਤੀ ਮੰਨ ਕੇ ਉਚਾਰਨ ਕੀਤਾ ਹੈ। ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਅੱਠ ਸੌ ਸੱਠ।